ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਅੱਜ ਗੱਲ ਕਰਾਂਗੇ ਬੀਬੀ ਸਿਮਰਨਜੀਤ ਕੌਰ ਬਾਰੇ, ਜਿਹਨੂੰ ਕਿ ਬਾਅਦ ਵਿੱਚ ਸਵਰਨੇ ਘੋਟਣੇ ਨੇ ਫੜਿਆ ਸੀ ਤੇ ਉਹਦੇ ਨਾਲ ਕੀ ਕੀ ਬੀਤਿਆ, ਕਿਵੇਂ ਉਹਦੀ ਜ਼ਿੰਦਗੀ ਰਹੀ, ਸਾਰਾ ਕੁਝ ਦੱਸਾਂਗੇ, ਜਿਹਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਸੋ ਵੀਡੀਓ ਨੂੰ ਪੂਰੀ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਸਿੰਘ ਜੀ ਦੱਸਦੇ ਨੇ, ਕਹਿੰਦੇ ਵੀ ਬੀਬੀ ਸਿਮਰਨਜੀਤ ਕੌਰ ਦਾ ਸਹੁਰਾ ਪਿੰਡ ਕਾਲੇ ਬੱਕਰੇ ਕੋਲ ਨਿਜ਼ਾਮੂਦੀਨਪੁਰ ਸੀ। ਪੇਕਿਓ ਇਹ ਜਥੇਦਾਰ ਸਰੂਪ ਸਿੰਘ ਬਿਸਰਾਮਪੁਰ ਕਰਤਾਰਪੁਰ ਦੇ ਭੈਣ ਜੀ ਸਨ। ਪੇਕੇ ਸਹੁਰੇ ਦੋਵੇਂ ਹੀ ਬੜੇ ਪੰਥਕ ਪਰਿਵਾਰ ਸਨ। ਟਕਸਾਲ ਅਤੇ ਕਮਾਂਡੋ ਫੋਰਸ ਦੀਆਂ ਪੱਕੀਆਂ ਅਠਾਰਾਂ ਸਨ ਇਹ। ਪੰਥਕ ਕਮੇਟੀ ਅਤੇ ਫੈਡਰੇਸ਼ਨ ਦੇ ਸਿੰਘ ਵੀ ਇਹਨਾਂ ਕੋਲ ਆਉਂਦੇ ਜਾਂਦੇ ਸਨ। ਦੋਹਾਂ ਪਰਿਵਾਰਾਂ ਉੱਤੇ ਬਹੁਤ ਵਾਰ ਤਸ਼ੱਦਦ ਵੀ ਹੋ ਚੁੱਕਿਆ ਸੀ ਤੇ ਜੇਲ੍ਹਾਂ ਵਿੱਚ ਵੀ ਹੋ ਆਏ ਸਨ। ਦੋਵਾਂ ਪਰਿਵਾਰਾਂ ਉੱਤੇ ਮੁਕੱਦਮੇ ਪੈ ਗਏ ਤੇ ਬੀਬੀ ਜੀ ਨੂੰ ਭਗੌੜਾ ਹੋਣਾ ਪੈ ਗਿਆ। ਇਹ ਸਾਰੇ ਸਿੰਘਾਂ ਦੇ ਵਿਸ਼ਵਾਸ ਪਾਤਰ ਸਨ ਤੇ ਉਹਨਾਂ ਦੇ ਦਰਮਿਆਨ ਸੰਪਰਕ ਦਾ ਕੰਮ ਵੀ ਕਰਦੇ ਸਨ ਅਤੇ ਸਾਡੇ ਲਈ ਠਾਰ ਵੀ ਬਣਾਉਂਦੇ ਸਨ। ਇੱਕ ਵਾਰ ਸਾਡਾ ਜਨਰਲ ਲਾਭ ਸਿੰਘ ਨਾਲ, ਇੱਕ ਵਾਰ ਬਾਬਾ ਅਜੀਤ ਸਿੰਘ, ਧੰਨਾ ਸਿੰਘ ਹੋਰਾਂ ਨਾਲ ਸੰਪਰਕ ਟੁੱਟ ਗਿਆ ਤਾਂ ਦੋਵੇਂ ਵਾਰ ਇਹਨਾਂ ਨੇ ਸਾਨੂੰ ਦੁਬਾਰਾ ਸੰਪਰਕ ਵਿੱਚ ਲੈ ਕੇ ਆਂਦਾ। ਇਹ ਬਹੁਤ ਦਲੇਰ ਅਤੇ ਸਾਰਿਆਂ ਦਾ ਖਿਆਲ ਰੱਖਣ ਵਾਲੇ ਸਨ। ਸਾਰਾ ਖਤਰਾ ਆਪਣੇ ਉੱਤੇ ਲੈ ਲੈਣਾ ਤੇ ਖਤਰਨਾਕ ਤੋਂ ਖਤਰਨਾਕ ਸਥਿਤੀ ਵਿੱਚ ਵੀ ਅਡੋਲ ਰਹਿਣਾ ਇਹਨਾਂ ਦਾ ਵੱਡਾ ਗੁਣ ਸੀ। ਇੱਕ ਵਾਰ ਮੈਂ ਧੰਨਾ ਸਿੰਘ ਅਤੇ ਬਾਬਾ ਅਜੀਤ ਸਿੰਘ ਹੋਰਾਂ ਨੂੰ ਗੜ੍ਹਦੀਵਾਲ ਕੋਲ ਮਿਲਣ ਗਿਆ। ਮਿਲਣ ਤੋਂ ਬਾਅਦ ਉਹ ਤਾਂ ਰਾਤ ਨੂੰ ਚਲੇ ਗਏ, ਪਰ ਉਸ ਪਿੰਡ ਨੂੰ ਘੇਰਾ ਪੈਣਾ ਸ਼ੁਰੂ ਹੋ ਗਿਆ। ਮੈਨੂੰ ਉਸ ਇਲਾਕੇ ਦਾ ਕੋਈ ਭੇਤ ਨਹੀਂ ਸੀਗਾ ਤੇ ਮੈਨੂੰ ਉੱਥੇ ਕੋਈ ਜਾਣਦਾ ਵੀ ਨਹੀਂ ਸੀਗਾ। ਭੈਣ ਜੀ ਨੇ ਮੈਨੂੰ ਰਾਤ ਬਾਰਾਂ ਕੁ ਵਜੇ ਜਗਾਇਆ ਤੇ ਦੱਸਿਆ ਕਿ ਘੇਰਾ ਪੈਣਾ ਸ਼ੁਰੂ ਹੋਇਆ, ਆਪਾਂ ਇੱਕਦਮ ਨਿਕਲ ਚੱਲੀਏ। ਗਰਮੀਆਂ ਦੇ ਦਿਨ ਸਨ। ਮੈਂ ਉਸੇ ਤਰ੍ਹਾਂ ਪੈਂਟ ਕਮੀਜ਼ ਪਾਈ ਤੇ ਦਸਤਾਰ ਲੈ ਕੇ ਨਾਲ ਤੁਰ ਪਿਆ। ਭੈਣ ਜੀ ਨੇ ਮੈਨੂੰ ਪਿਸਤੌਲ ਦਿੱਤਾ ਤੇ ਠਾਰ ਵਾਲਿਆਂ ਤੋਂ ਇੱਕ ਸਾਈਕਲ ਲੈ ਲਿਆ ਸੀ। ਹਾਲੇ ਪੁਲਿਸ ਨੇ ਪੱਕੀਆਂ ਸੜਕਾਂ ਹੀ ਘੇਰੀਆਂ ਸਨ। ਉਹ ਮੈਨੂੰ ਇੱਕ ਕੱਚੇ ਪਹੇ ਰਾਹੀਂ ਸਾਈਕਲ ਉੱਤੇ ਬਿਠਾ ਕੇ ਸਹੀ ਸਲਾਮਤ ਕੱਢ ਕੇ ਲੈ ਗਏ। ਪੰਜ ਛੇ ਕਿਲੋਮੀਟਰ ਅੱਗੇ ਜਾ ਕੇ ਇੱਕ ਹੋਰ ਠਹਿਰ ਉੱਤੇ ਜਾ ਕੇ ਰਾਤ ਕੱਟੀ ਅਸੀਂ। ਮੈਂ ਸਵੇਰੇ ਬੱਸ ਚੜ੍ਹ ਕੇ ਆਪਣੇ ਟਿਕਾਣੇ ਤੇ ਆ ਗਿਆ। ਜੇ ਉਸ ਵਕਤ ਅਸੀਂ ਨਾ ਨਿਕਲਦੇ ਤਾਂ ਘੇਰੇ ਵਿੱਚ ਆ ਜਾਣਾ ਸੀ। ਸਵਰਨੇ ਘੋਟਣੇ ਦੇ ਇੱਕ ਕੈਟ ਨੇ ਬੀਬੀ ਜੀ ਤੇ ਉਹਨਾਂ ਦੇ ਪਤੀ ਨੂੰ ਫੜ ਲਿਆ। ਪਤੀ ਨੂੰ ਤਾਂ ਉਹ ਦਿਨੇ ਹੀ ਪਿੰਡ ਦੇ ਅੱਡੇ ਕੋਲ ਮਾਰ ਕੇ ਸੁੱਟ ਗਏ, ਪਰ ਬੀਬੀ ਜੀ ਨੂੰ ਉਹਨਾਂ ਨੇ ਟਾਂਡੇ ਨੇੜੇ ਕਿਸੇ ਬਾਗ ਵਿੱਚ ਲਿਜਾ ਕੇ ਅੱਤ ਦਰਜੇ ਦਾ ਤਸ਼ੱਦਦ ਕੀਤਾ। ਪਰ ਭੈਣ ਜੀ ਅਡੋਲ ਰਹੇ ਤੇ ਉਹਨਾਂ ਨੇ ਜੰਗ ਦਾ ਕੋਈ ਵੀ ਭੇਤ ਨਹੀਂ ਦਿੱਤਾ। ਜ਼ਾਲਮਾਂ ਨੇ ਉਹਨਾਂ ਦੇ ਸਰੀਰ ਦਾ ਰੇਜਾ ਰੇਜਾ ਕਰ ਦਿੱਤਾ, ਪਰ ਉਹਨਾਂ ਤੋਂ ਕੋਈ ਭੇਦ ਨਹੀਂ ਲੈ ਸਕੇ। ਉਸ ਵਕਤ ਉਹ ਸਾਡੀਆਂ ਕਾਫੀ ਠਾਰਾਂ ਬਾਰੇ ਜਾਣਦੇ ਸਨ। ਕਿਸੇ ਜੰਗਜੂ ਦੇ ਫੜੇ ਜਾਣ ਉੱਤੇ ਉਹਦੀ ਇਹੋ ਆਖਰੀ ਪਰਖ ਹੁੰਦੀ ਹੈ ਵੀ ਉਹ ਆਪਣੇ ਜੰਗਜੂ ਸਾਥੀਆਂ ਦੀ ਜਾਨ ਬਚਾਉਂਦਾ ਹੈ ਫਿਰ ਜਾਂ ਆਪਣੀ। ਭੈਣ ਜੀ ਨੇ ਆਪਣੀ ਜਾਨ ਸੰਘਰਸ਼ ਦੇ ਲੇਖੇ ਲਾ ਦਿੱਤੀ। ਇਸੇ ਤਰ੍ਹਾਂ ਲੁਧਿਆਣੇ ਦੇ ਕਾਰਖਾਨਿਆਂ ਵਾਲੇ ਇਲਾਕੇ ਵਿੱਚ ਫੈਡਰੇਸ਼ਨ ਆਗੂ ਕੁਲਵੰਤ ਸਿੰਘ ਖੁਖਰਾਣੇ ਦੀ ਪੱਕੀ ਠਾਰ ਸੀ। ਉਹ ਆਪਣੀ ਪਤਨੀ ਤੇ ਛੋਟੇ ਬੱਚੇ ਸਮੇਤ ਇੱਥੇ ਰਹਿੰਦੇ ਹੁੰਦੇ ਸਨ। ਸੰਘਣੀ ਆਬਾਦੀ ਅਤੇ ਕੰਮਕਾਜੀ ਲੋਕਾਂ ਦਾ ਇਲਾਕਾ ਹੋਣ ਕਰਕੇ ਕੋਈ ਸ਼ੱਕ ਨਹੀਂ ਸੀ ਕਰਦਾ। ਗੁਰਜੰਟ ਸਿੰਘ ਤੇ ਮੈਂ ਇੱਥੇ ਆਇਆ ਜਾਇਆ ਕਰਦੇ ਸਾਂ।
ਮੈਂ ਉਹਦੇ ਦੋਸਤ ਵਜੋਂ ਅਤੇ ਗੁਰਜੰਟ ਸਿੰਘ ਕੁਲਵੰਤ ਸਿੰਘ ਖੁਕਰਾਣਾ ਦੇ ਸਾਲੇ ਵਜੋਂ ਇੱਥੇ ਰਹਿੰਦੇ ਹੁੰਦੇ ਸਨ। ਕੁਝ ਦਿਨ ਪਹਿਲਾਂ ਗੁਰਜੰਟ ਸਿੰਘ ਗੁਰਦਾਸਪੁਰ ਵਿੱਚ ਜਗਰਾਜ ਸਿੰਘ ਤੂਫਾਨ ਅਤੇ ਹੋਰ ਜਥੇਬੰਦੀਆਂ ਦੇ ਸਿੰਘਾਂ ਨੂੰ ਮਿਲ ਕੇ ਆਇਆ ਸੀ। ਮੈਂ ਰਾਤ ਨੂੰ ਉੱਥੇ ਪਹੁੰਚਿਆ ਤਾਂ ਪ੍ਰਸ਼ਾਦੇ ਪਾਣੀ ਤੋਂ ਬਾਅਦ ਗੁਰਜੰਟ ਸਿੰਘ ਨੇ ਇੱਕ ਸਿੰਘ ਜੋ ਉਮਰ ਵਿੱਚ ਹਾਲੇ ਗਭਰੇਟ ਹੀ ਸੀ, ਉਹਦੇ ਬਾਰੇ ਬੜੇ ਜੋਸ਼ ਨਾਲ ਗੱਲਾਂ ਸੁਣਾਈਆਂ ਮੈਨੂੰ। ਜਥੇਦਾਰ ਗੁਰਜੰਟ ਸਿੰਘ ਉਹ ਭੁਝੰਗੀ ਨੂੰ ਜਮਾਂਦਰੂ ਕਮਾਂਡੋ ਅਤੇ ਕਈ ਵਾਰ ਅੱਗ ਦੀ ਨਾਲ ਵਰਗੇ ਵਿਸ਼ਲੇਸ਼ਣਾਂ ਨਾਲ ਯਾਦ ਕਰਦਾ ਹੁੰਦਾ ਸੀ। ਸਾਲ ਕੁ ਬਾਅਦ ਉਸੇ ਥਾਂ ਤੇ ਹੀ ਉਹਦੇ ਬਾਰੇ ਬੜੇ ਦੁੱਖ ਨਾਲ ਦੱਸਿਆ ਕਿ ਉਹ ਛੋਟੂ ਫੌਜ ਨਾਲ ਇੱਕ ਮੁਕਾਬਲੇ ਵਿੱਚ ਚੜ੍ਹਾਈ ਕਰ ਗਿਆ। ਇਹ ਗੱਲਾਂ ਕਰਕੇ ਇੱਕ ਭਾਰੇ ਮਾਹੌਲ ਵਿੱਚ ਅਸੀਂ ਸੌਂ ਗਏ। ਸਾਨੂੰ ਇਸ ਤਰ੍ਹਾਂ ਦੇ ਮੌਕੇ ਕਈ ਵਾਰ ਵੇਖਣੇ ਪਏ ਸਨ। ਉਹ ਭੁਝੰਗੀ ਦਾ ਪੱਕਾ ਨਾਂ ਜਥੇਦਾਰ ਗੁਰਜੰਟ ਸਿੰਘ ਨੇ ਨਹੀਂ ਦੱਸਿਆ, ਸ਼ਾਇਦ ਉਹਨੂੰ ਵੀ ਨਹੀਂ ਸੀ ਪਤਾ। ਉਹਦੀ ਜ਼ਿੰਦਗੀ ਦੇ ਬਹਾਦਰੀ ਵਾਲੇ ਵਾਕਿਆਤ ਹੋਰ ਕਿਤੇ ਵੀ ਸੁਣਨ ਨੂੰ ਨਹੀਂ ਮਿਲੇ, ਜਿਨ੍ਹਾਂ ਦੀ ਗੁਰਜੰਟ ਸਿੰਘ ਵਰਗਾ ਜਰਨੈਲ ਵੀ ਪ੍ਰਸ਼ੰਸਾ ਕਰਦਾ ਹੁੰਦਾ ਸੀ। ਉਹਦਾ ਨਾਮ ਇਤਿਹਾਸ ਦੇ ਬੇਨਾਮ ਸ਼ਹੀਦਾਂ ਵਿੱਚ ਦਰਜ ਹੋ ਗਿਆ। ਬੜੇ ਚਿਰ ਬਾਅਦ ਉਹਨੂੰ ਯਾਦ ਕਰਕੇ ਮਨ ਫੇਰ ਉਸੇ ਤਰ੍ਹਾਂ ਮਹਿਸੂਸ ਕਰਦਾ ਹੈ ਜਿਸ ਤਰ੍ਹਾਂ ਉਹਦੇ ਚੜ੍ਹਾਈ ਕਰ ਜਾਣ ਬਾਰੇ ਪਹਿਲੀ ਵਾਰ ਸੁਣ ਕੇ ਲੱਗਿਆ ਸੀ। ਕਿੰਨੀ ਛੋਟੀ ਜ਼ਿੰਦਗੀ ਵੀ ਕਿੰਨੀ ਕਮਾਲ ਦੀ ਹੋ ਸਕਦੀ ਹੈ। ਜੁਗਰਾਜ ਸਿੰਘ ਤੂਫਾਨ ਵੀ ਚੜ੍ਹਦੀ ਉਮਰੇ ਸੰਘਰਸ਼ ਵਿੱਚ ਆਇਆ ਅਤੇ ਤੂਫਾਨ ਦੀ ਤੇਜ਼ੀ ਨਾਲ ਆਲੇ ਦੁਆਲੇ ਦੇ ਲੋਕਾਂ ਵਿੱਚ ਹਰਮਨ ਪਿਆਰਾ ਹੋ ਗਿਆ ਸੀ। ਜਿੰਨਾ ਚਿਰ ਉਹ ਜਿਉਂਇਆ, ਉਹਦੀ ਜ਼ਿੰਦਗੀ ਹੀ ਤੂਫਾਨ ਵਾਂਗ ਰਹੀ। ਇਹ ਤੇਜ਼ੀ ਵਾਲਾ ਜੀਵਨ ਬਹੁਤ ਲੰਬਾ ਨਹੀਂ ਹੁੰਦਾ। ਪੰਥ ਵਿੱਚ ਵੀ ਉਹਦੇ ਅਖਲਾਕ ਅਤੇ ਕੰਮਾਂ ਦੀ ਚੜ੍ਹਾਈ ਤੂਫਾਨ ਵਾਂਗ ਸੀ। ਉਹ ਦੁਸ਼ਮਣਾਂ ਲਈ ਮੌਤ ਦਾ ਭੈ ਸੀ। ਉਸ ਰੂਹ ਨੂੰ ਧੁਰੋਂ ਹੀ ਬਖਸ਼ਿਸ਼ਾਂ ਹੋਈਆਂ ਹੋਈਆਂ ਸਨ, ਨਹੀਂ ਤੇ ਇੰਨੀ ਛੋਟੀ ਉਮਰ ਵਿੱਚ ਅਤੇ ਇੰਨੀ ਛੇਤੀ ਦੁਸ਼ਮਣਾਂ ਦੋਸਤਾਂ ਵਿੱਚ ਕਿਸੇ ਦਾ ਇਕਬਾਲ ਇੰਨਾ ਬੁਲੰਦ ਨਹੀਂ ਹੋ ਸਕਦਾ। ਉਹਦੇ ਜਥੇ ਵਿੱਚ ਬਾਕੀ ਸਿੰਘ ਵੀ ਐਸੇ ਬਣਤਰ ਅਤੇ ਮਜਾਜ ਦੇ ਬਣੇ ਹੋਏ ਸਨ। ਉਹ ਮੁੱਛ ਫੁੱਟ ਉਮਰ ਦੇ ਪਤਲੇ ਇਕਹਿਰੇ ਸਰੀਰ ਅਤੇ ਚਮਕਦੀਆਂ ਅੱਖਾਂ ਵਾਲੇ ਸਿੰਘ ਇਸ ਤਰ੍ਹਾਂ ਹੀ ਜੰਗ ਵਿੱਚ ਆਏ, ਜਿਉਏ ਅਤੇ ਚੜ੍ਹਾਈ ਕਰ ਗਏ। ਅੱਜ ਵੀ ਕਈ ਉਹਨਾਂ ਨੂੰ ਸਤਿਕਾਰ ਤੋਂ ਬਿਨਾਂ ਯਾਦ ਨਹੀਂ ਕਰਦੇ। ਉਸ ਬਾਰੇ ਕਿਸੇ ਪਾਸਿਓਂ ਕੋਈ ਉਲਾਂਭਾ ਨਹੀਂ ਸੁਣਿਆ, ਜੋ ਸੰਘਰਸ਼ਾਂ ਵਿੱਚ ਬੜੀ ਸੌਖੀ ਤਰ੍ਹਾਂ ਕਿਸੇ ਦੇ ਨਾਮ ਨਾਲ ਵੀ ਜੁੜ ਜਾਇਆ ਕਰਦਾ ਹੈ। ਉਹਨਾਂ ਦੀ ਸਾਦਗੀ ਅਤੇ ਬੱਚਿਆਂ ਵਰਗੀ ਨਿਰਛਲਤਾ ਉਹਨਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਸਨ। ਕਈ ਵਾਰ ਕਿਸੇ ਜਥੇਦਾਰ ਦਾ ਕਿਰਦਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਸਾਰਾ ਜਥਾ ਹੀ ਉਹਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਪੰਥ ਨੇ ਉਹਨਾਂ ਨੂੰ ਉਸੇ ਰੰਗ ਵਿੱਚ ਆਪਣੇ ਪਿਆਰੇ ਬੱਚਿਆਂ ਵਾਂਗ ਸਦਾ ਲਈ ਯਾਦ ਵਿੱਚ ਸਾਂਭ ਲਿਆ ਹੈ। ਇਹ ਜਥੇ ਦੇ ਦੂਜੇ ਸਿੰਘਾਂ ਦੀ ਵੀ ਦੁਸ਼ਮਣਾਂ ਵਿੱਚ ਧਾਕ ਸੀ। ਇਹ ਜਥੇ ਦਾ ਅਹਿਮ ਪੱਖ ਸੀ ਕਿ ਉਹਨਾਂ ਦੀ ਬੰਦੂਕ ਦਾ ਮੂੰਹ ਸਦਾ ਹੀ ਦੁਸ਼ਮਣ ਵੱਲ ਰਿਹਾ। ਉਹਨਾਂ ਨੇ ਆਪਣੇ ਲੋਕਾਂ ਵੱਲ ਮੂੰਹ ਨਹੀਂ ਭੁਆਇਆ, ਚਾਹੇ ਉਹ ਗੱਦਾਰਾਂ ਅਤੇ ਵਿਰੋਧੀਆਂ ਵਜੋਂ ਅੜਿੱਕਾ ਕਿਉਂ ਨਾ ਬਣੇ ਹੋਣ। ਇਸ ਯੋਧੇ ਦੇ ਦਰਸ਼ਨ ਕਰਨ ਦਾ ਮੌਕਾ ਇੱਕੋ ਵਾਰ ਮਿਲਿਆ, ਜਦੋਂ ਮੈਂ ਨਿਰਮਲ ਸਿੰਘ ਮੀਆਂਵਿੰਡ ਕੇ ਸੀ ਐਫ ਅਤੇ ਕੰਵਰਜੀਤ ਸਿੰਘ ਸੁਲਤਾਨਵਿੰਡ ਨੂੰ ਖਿਲਚੀਆਂ ਕਿਸੇ ਹਸਪਤਾਲ ਵਿੱਚ ਮਿਲਣ ਗਿਆ ਸੀ। ਉੱਥੇ ਨਿਰਮਲ ਸਿੰਘ ਦੀ ਸਿੰਘਣੀ ਦਾਖਲ ਸੀ ਅਤੇ ਉਹਨਾਂ ਦੇ ਘਰ ਭੁਝੰਗੀ ਨੇ ਜਨਮ ਲਿਆ ਸੀ। ਉੱਥੇ ਹੀ ਗੁਰਜੰਟ ਸਿੰਘ ਨੇ ਜਗਰਾਜ ਸਿੰਘ ਨੂੰ ਮਿਲਣਾ ਸੀ। ਐਨ ਆਖਰੀ ਮੌਕੇ ਕਿਸੇ ਕਾਰਨ ਗੁਰਜੰਟ ਸਿੰਘ ਦਾ ਜਾਣਾ ਸੰਭਵ ਨਾ ਹੋਇਆ।
ਇਸ ਕਰਕੇ ਇਹਨਾਂ ਸਿੰਘਾਂ ਨੂੰ ਮੈਂ ਹੀ ਮਿਲਣਾ ਸੀ ਅਤੇ ਜਥੇਦਾਰ ਦਾ ਸੁਨੇਹਾ ਦੇਣਾ ਸੀ। ਉਹਦੇ ਨਾਲ ਇੱਕ ਸਿੰਘ ਸੀ ਜੋ ਮੈਨੂੰ ਪਹਿਲਾਂ ਤੋਂ ਜਾਣਦਾ ਸੀ, ਉਹ ਦੋਵੇਂ ਮਿਲਣ ਆਏ। ਕੋਈ ਦੋ ਘੰਟੇ ਉਹ ਸਾਡੇ ਕੋਲ ਰਹੇ, ਬਹੁਤ ਘੱਟ ਬੋਲੇ ਤੇ ਸਿਰਫ ਕੰਮ ਦੀਆਂ ਗੱਲਾਂ ਕੀਤੀਆਂ। ਸਾਰਾ ਸਮਾਂ ਉਹਨੇ ਅੱਖਾਂ ਨੀਵੀਆਂ ਹੀ ਰੱਖੀਆਂ। ਚਾਹ ਪੀਂਦਿਆਂ ਮੈਂ ਪੁੱਛਿਆ ਵੀ ਤੁਸੀਂ ਠੀਕ ਠਾਕ ਹੋ? ਬੜੇ ਸਲੀਕੇ ਨਾਲ ਉੱਤਰ ਦਿੱਤਾ ਜਗਰਾਜ ਨੇ, ਕਹਿੰਦਾ ਵੀ ਬਿਲਕੁਲ ਚੜ੍ਹਦੀ ਕਲਾ। ਚੜ੍ਹਦੀ ਕਲਾ ਕਹਿੰਦਿਆਂ ਹੀ ਉਹਦੇ ਚਿਹਰੇ ਤੇ ਲਾਲੀ ਛਾ ਗਈ। ਚੜ੍ਹਦੀ ਕਲਾ ਉਹਦੀ ਜ਼ਬਾਨ ਤੋਂ ਹੀ ਨਹੀਂ ਸਗੋਂ ਉਹਦੇ ਰੋਮ ਰੋਮ ਵਿੱਚ ਨੁਮਾ ਸੀ। ਮੈਨੂੰ ਲੱਗਿਆ ਵੀ ਅਸੀਂ ਉਹਨਾਂ ਤੋਂ ਉਮਰ ਵਿੱਚ ਵੱਡੇ ਸੀ। ਉਹਨੇ ਸਤਿਕਾਰ ਪਿਆਰ ਵਜੋਂ ਹੀ ਨੀਵੀਂ ਪਾਈ ਰੱਖੀ। ਜੰਗ ਦੀ ਸ਼ਿੱਦਤ ਅਤੇ ਚਾਅ ਉਹਦੇ ਚਿਹਰੇ ਤੋਂ ਝਲਕਦਾ ਦਿਸਦਾ ਸੀ। ਉਹਦਾ ਸਾਰਾ ਜੀ ਜਿਸਮ ਜੰਗ ਨਾਲ ਇੱਕਮਿੱਕ ਸੀ। ਉਹ ਨੀਤੀਆਂ, ਪੈਂਤੜੇ, ਸਿਧਾਂਤ ਅਤੇ ਜਾਬਤਿਆਂ ਬਾਰੇ ਬੇਪਰਵਾਹ ਜਾਪਦਾ ਸੀ, ਪਰ ਉਹ ਅਜਿਹੇ ਸਹਿਜ ਵਿੱਚ ਜਿਉਂਦਾ ਪਿਆ ਸੀ ਜਿੱਥੇ ਸਭ ਕੁਝ ਆਪ ਮੁਹਾਰੇ ਬਿਨਾਂ ਕਿਸੇ ਉਚੇਚ ਦੇ ਫੁੱਟ ਨਿਕਲਦਾ ਸੀ। ਜਿਸ ਨੌਜਵਾਨ ਨੂੰ ਜਥੇਦਾਰ ਗੁਰਜੰਟ ਸਿੰਘ ਅੱਗ ਦੀ ਨਾਲ ਕਿਹਾ ਕਰਦਾ ਸੀ, ਉਹ ਇਸੇ ਜਥੇ ਦਾ ਹਿੱਸਾ ਸੀ। ਉਹ ਵੀ ਜਗਰਾਜ ਸਿੰਘ ਵਾਂਗ ਹੀ ਉਸੇ ਹੀ ਉਮਰ ਦਾ ਸੀਗਾ। ਇਕਹਿਰਾ ਗੋਰਾ ਨਸ਼ੋਹ ਰੰਗ ਅਤੇ ਅੱਖਾਂ ਵਿੱਚ ਉਹ ਜੰਗ ਵਾਲੀ ਚਮਕੀ ਸੀ ਉਹਦੇ ਵੀ। ਬਹੁਤ ਘੱਟ ਬੋਲਣਾ, ਨੀਵੀਂ ਪਾ ਕੇ ਰੱਖਣਾ ਅਤੇ ਗੁਰਮਤਿ ਦੇ ਅਸੂਲਾਂ ਤੇ ਪਹਿਰਾ, ਥੋੜ੍ਹਾ ਖਾਣਾ ਪੀਣਾ, ਸਖਤ ਕਸਰਤ ਅਤੇ ਖੁੱਲ੍ਹ ਕੇ ਹੱਸਣਾ ਉਹਨਾਂ ਸਾਰਿਆਂ ਦੇ ਸਾਂਝੇ ਲੱਛਣ ਸਨ। ਉਹਨਾਂ ਨੇ ਆਪਣੇ ਇਲਾਕੇ ਵਿੱਚ B S F, C R P F ਅਤੇ ਫੌਜ ਦੀਆਂ ਟੋਲੀਆਂ ਤੇ ਹਮਲੇ ਕੀਤੇ। ਉਹਨਾਂ ਕਈ ਪੁਲਿਸ ਚੌਕੀਆਂ ਨੂੰ ਵੀ ਫਤਿਹ ਕੀਤਾ। ਬਹੁਤ ਵਾਰ ਪੁਲਿਸ ਚੌਕੀਆਂ ਤੇ ਬਰੂਦ ਲਾਇਆ। ਉਸ ਸਮੇਂ ਸਰਕਾਰ ਨੇ ਪਿੰਡਾਂ ਵਿੱਚੋਂ ਸਾਬਕਾ ਫੌਜੀਆਂ ਤੇ ਪੜ੍ਹੇ ਲਿਖੇ ਜਵਾਨਾਂ ਨੂੰ ਭਰਤੀ ਕਰਨ ਦਾ ਕੰਮ ਸ਼ੁਰੂ ਕੀਤਾ ਸੀ ਕਿ ਕਿਸੇ ਤਰ੍ਹਾਂ ਸਿੰਘ ਆਪਣੇ ਲੋਕਾਂ ਨਾਲ ਹੀ ਲੜ ਮਰਨ। ਜਗਰਾਜ ਸਿੰਘ ਨੇ ਆਪਣੇ ਇਲਾਕੇ ਵਿੱਚ ਸਰਕਾਰ ਦੀ ਇਹ ਨੀਤੀ ਨੂੰ ਸਿਰ ਭਾਰ ਖੜ੍ਹੀ ਕਰ ਦਿੱਤਾ। ਬਹੁਤ ਘੱਟ ਥਾਵਾਂ ਤੇ ਪੁਲਿਸ ਵਾਲਿਆਂ ਨੂੰ ਮਾਰਨਾ ਪਿਆ, ਜ਼ਿਆਦਾ ਥਾਵਾਂ ਤੇ ਉਹਨਾਂ ਨੇ ਘੇਰਾ ਪਾ ਕੇ ਬਿਨਾਂ ਗੋਲੀ ਚਲਾਈ ਹਥਿਆਰ ਸੁੱਟਵਾ ਲਏ। ਨਤੀਜੇ ਵਜੋਂ ਉੱਥੇ ਸਰਕਾਰ ਦੀ ਚਾਲ ਠੁੱਸ ਹੋ ਗਈ, ਭਾਵੇਂ ਬਾਅਦ ਵਿੱਚ ਸਰਕਾਰ ਨੇ ਨਵੇਂ ਤਰੀਕੇ ਨਾਲ ਇਹੋ ਨੀਤੀ ਫੇਰ ਲਾਗੂ ਕੀਤੀ। ਇਹ ਸਿੰਘ ਨੇ ਇੱਕ ਵਾਰ ਕੱਲਿਆਂ ਹੀ ਪੂਰੀ ਚੌਂਕੀ ਤੋਂ ਹਥਿਆਰ ਸੁੱਟਵਾ ਲਏ ਕਿ ਘੇਰਾ ਪੈ ਗਿਆ ਹੈ, ਆਪਣੀ ਜਾਨ ਬਚਾਉਣੀ ਹੈ ਤਾਂ ਹਥਿਆਰ ਸੁੱਟ ਕੇ ਬਾਹਰ ਆ ਜਾਓ। ਜਿੱਥੇ ਕਿਤੇ ਵੀ ਵਧੇਰੇ ਖਤਰਾ ਹੁੰਦਾ ਸੀ ਉੱਥੇ ਉਹ ਸਿੰਘ ਆਪ ਮੂਹਰੇ ਹੁੰਦਾ ਸੀ। ਉਹ ਅੱਠੋਂ ਪਹਿਰ ਹਥਿਆਰਬੰਦ ਰਹਿੰਦਾ ਸੀ। ਸੌਣ ਵੇਲੇ ਵੀ ਅਸਾਲਟ ਉਹਦੇ ਹਿੱਕ ਨਾਲ ਲੱਗੀ ਰਹਿੰਦੀ ਸੀ। ਉਹਦੇ ਕਮਰ ਕੱਸੇ ਵਿੱਚ ਜੋ ਜ਼ਰੂਰੀ ਸਮਾਨ ਹੁੰਦਾ ਸੀ ਉਸ ਵਿੱਚ ਮੈਗਜ਼ੀਨਾਂ ਵਾਲਾ ਝੋਲਾ, ਇੱਕ ਪਿਸਤੌਲ ਜੋ ਉਹਨੂੰ ਉਹਦੇ ਜਥੇਦਾਰ ਨੇ ਦਿੱਤਾ ਸੀ, ਛੋਟੀ ਕਿਰਪਾਨ, ਇੱਕ ਫੌਜੀ ਚਾਕੂ, ਪਾਣੀ ਦੀ ਬੋਤਲ ਅਤੇ ਕੁਝ ਸੁੱਕੇ ਮੇਵੇ। ਉਹਦੀ ਫੁਰਤੀ ਅਤੇ ਦਲੇਰੀ ਦੀਆਂ ਬਹੁਤ ਕਹਾਣੀਆਂ ਨੇ ਕਿ ਉਹ ਦੁਸ਼ਮਣ ਉੱਤੇ ਚੀਤੇ ਦੀ ਫੁਰਤੀ ਨਾਲ ਇਸ ਤਰ੍ਹਾਂ ਪੈਂਦਾ ਸੀ ਕਿ ਉਹਨਾਂ ਦੇ ਹਥਿਆਰ ਵੀ ਖੋਹ ਲੈਂਦਾ ਸੀ। ਉਹਦਾ ਨਿਸ਼ਾਨਾ ਸੁੱਤੇ ਸਿੱਧ ਹੀ ਅਚੁੱਕ ਸੀ, ਸਦਾ ਠੀਕ ਥਾਂ ਪੈਂਦਾ ਸੀ। ਕਿਸੇ ਮੁਕਾਬਲੇ ਜਾਂ ਘਾਤ ਵੇਲੇ ਉਹ ਬਹੁਤ ਇਕਾਗਰ ਤੇ ਦ੍ਰਿੜਚਿੱਤ ਹੋ ਜਾਂਦਾ ਸੀ। ਉਹ ਹਾਲਾਤ ਉੱਤੇ ਕੁਦਰਤੀ ਰੂਪ ਵਿੱਚ ਭਾਰੂ ਹੋ ਜਾਂਦਾ ਸੀ, ਉਸ ਤੋਂ ਕੋਈ ਗਲਤੀ ਨਹੀਂ ਹੁੰਦੀ ਸੀ। ਉਹਨੂੰ ਆਪਣੇ ਨਾਲੋਂ ਆਪਣੇ ਫੌਜੀਆਂ ਦੀ ਰਾਖੀ ਦੀ ਚਿੰਤਾ ਹੁੰਦੀ ਸੀ, ਉਹਨਾਂ ਲਈ ਆਪਣੀ ਜਾਨ ਖਤਰੇ ਵਿੱਚ ਪਾ ਲੈਂਦਾ। ਇੱਕ ਵਾਰ ਉਹ ਦੋ ਸਿੰਘਾਂ ਸਮੇਤ ਪੁਲਿਸ ਦੇ ਘੇਰੇ ਵਿੱਚ ਆ ਗਿਆ। ਜਦੋਂ ਲੱਗਿਆ ਵੀ ਘੇਰੇ ਵਿੱਚੋਂ ਨਿਕਲਣ ਲਈ ਕਿਸੇ ਇੱਕ ਨੂੰ ਰੁਕਣਾ ਪੈਣਾ ਹੈ ਤਾਂ ਉਹਨੇ ਆਪਣੇ ਦੋਵਾਂ ਸਾਥੀਆਂ ਨੂੰ ਬਾਹਰ ਜਾਣ ਲਈ ਮਜਬੂਰ ਕੀਤਾ ਤੇ ਪੁਲਿਸ ਨੂੰ ਰੋਕੀ ਰੱਖਿਆ।
ਬਾਅਦ ਵਿੱਚ ਉਸ ਨੇ ਪੁਲਿਸ ਦਾ ਨੁਕਸਾਨ ਵੀ ਕੀਤਾ ਤੇ ਆਪ ਕੋਈ ਦੋ ਕਿਲੋਮੀਟਰ ਤੱਕ ਰੁੜ ਰੁੜ ਕੇ ਘੇਰੇ ਤੋਂ ਸਹੀ ਸਲਾਮਤ ਬਾਹਰ ਨਿਕਲ ਗਿਆ। ਜਦੋਂ ਉਹਨੂੰ ਪੁੱਛਿਆ ਕਿ ਤੂੰ ਆਪਣੇ ਤੋਂ ਵੱਡਿਆਂ ਨੂੰ ਜਾਣ ਲਈ ਕਿਵੇਂ ਕਹਿ ਸਕਦਾ ਸੀ, ਉਹ ਕਹਿਣ ਲੱਗਾ ਕਿ ਮੈਨੂੰ ਯਕੀਨ ਸੀ ਕਿ ਮੈਂ ਘੇਰੇ ਤੋਂ ਬਾਹਰ ਨਿਕਲ ਜਾਵਾਂਗਾ। ਇਹ ਤਜਰਬੇ ਤੋਂ ਬਾਅਦ ਉਹਦਾ ਸਵੈ ਭਰੋਸਾ ਹੋਰ ਵੱਧ ਗਿਆ। ਉਹ ਕਈ ਵਾਰ ਇਕੱਲਿਆਂ ਵੀ ਕੰਮਾਂ ਨੂੰ ਅੰਜਾਮ ਦੇ ਲੈਂਦਾ ਸੀ। ਉਹ ਕਈ ਵਾਰ ਫੌਜ ਨਾਲ ਇਕੱਲਿਆਂ ਮੁਕਾਬਲਾ ਕਰਕੇ ਸਹੀ ਸਲਾਮਤ ਬਾਹਰ ਨਿਕਲਿਆ ਸੀ। ਉਹਦੇ ਬਾਰੇ ਮਸ਼ਹੂਰ ਸੀ ਕਿ ਇੱਕ ਵਾਰ ਉਹਨੇ ਸੀ ਆਰ ਪੀ ਐਫ ਦੀ ਜੀਪ ਤੇ ਇਕੱਲੇ ਹੀ ਹਮਲਾ ਕਰ ਦਿੱਤਾ। ਜੀਪ ਵਿੱਚ ਛੇ ਸਿਪਾਹੀ ਸਨ, ਉਹਨਾਂ ਵਿੱਚੋਂ ਪੰਜ ਮਾਰ ਦਿੱਤੇ ਉਹਨੇ। ਬਚੇ ਹੋਏ ਸਿਪਾਹੀ ਨੂੰ ਜਦੋਂ ਅਫਸਰ ਨੇ ਪੁੱਛਿਆ ਕਿ ਹਮਲਾਵਰ ਕਿੰਨੇ ਸਨ, ਤਾਂ ਉਹਦਾ ਉੱਤਰ ਸੀ ਵੀ ਮੈਂ ਵੇਖਿਆ ਤਾਂ ਇੱਕੋ ਸੀ, ਪਰ ਉਹ ਛੇ ਬੰਦਿਆਂ ਵਾਂਗ ਹਮਲਾ ਕਰ ਰਿਹਾ ਸੀ। ਉਹ ਗੱਡੀ ਦੀ ਸਵਾਰੀ ਵਧੇਰੇ ਕਰਦਾ ਸੀ, ਭਾਵੇਂ ਉਹ ਮੋਟਰਸਾਈਕਲ ਵੀ ਵਰਤ ਲੈਂਦਾ ਸੀ। ਸੰਘਰਸ਼ ਦੇ ਦਿਨਾਂ ਵਿੱਚ ਜਿਹੜੇ ਸਿੰਘ ਸਿਦਕ ਸੰਜਮ ਨਾਲ ਇਹ ਰਾਹ ਪੈਂਦੇ ਸਨ, ਉਹਨਾਂ ਵਿੱਚ ਇੱਕ ਤਬਦੀਲੀ ਆ ਜਾਂਦੀ ਸੀ। ਉਹ ਮੌਤ ਦੇ ਭੈ ਤੋਂ ਅਗਾਂਹ ਨਿਕਲ ਜਾਂਦੇ ਸਨ। ਇਹ ਨਿਰਭੈਤਾ ਸਿਰਫ ਮੌਤ ਤੋਂ ਹੀ ਨਹੀਂ, ਸਗੋਂ ਜੋ ਗੁਰਸਿੱਖ ਦਾ ਜੀਵਨ ਮੰਨਿਆ ਜਾਂਦਾ ਹੈ, ਉਹ ਉਹਨਾਂ ਤੇ ਆ ਜਾਂਦਾ ਸੀ। ਇਸੇ ਤਰ੍ਹਾਂ ਦੇ ਸਿੰਘ ਮਿਸਾਲ ਬਣ ਕੇ ਜੀਏ ਅਤੇ ਮੌਤ ਨੂੰ ਮਖੌਲ ਕਰਦੇ ਆਪਣਾ ਜੀਵਨ ਸਫ਼ਰ ਪੂਰਾ ਕਰਕੇ ਗੁਰੂ ਦੀ ਗੋਦ ਵਿੱਚ ਜਾ ਬਿਰਾਜੇ। ਅਖੀਰ ਸਦਾ ਦਾ ਸੱਦਾ ਉਹਨੂੰ ਇੱਕ ਮੁਕਾਬਲੇ ਦੇ ਰੂਪ ਵਿੱਚ ਆ ਗਿਆ। ਉਹ ਅਖੀਰ ਤੱਕ ਜੂਝਦਾ ਰਿਹਾ, ਆਪਣੇ ਸਾਥੀਆਂ ਨੂੰ ਸਾਂਭਦਾ ਰਿਹਾ ਤੇ ਦੁਸ਼ਮਣਾਂ ਨੂੰ ਪਾਰ ਬੁਲਾਉਂਦਾ ਰਿਹਾ ਅਤੇ ਸਾਥੋਂ ਵਿਦਾਇਗੀ ਲੈ ਗਿਆ। ਮੈਂ ਸੋਚਦਾ ਕਿ ਛੋਟੀ ਉਮਰੇ ਥੋੜ੍ਹੀ ਜਿਹੀ ਜ਼ਿੰਦਗੀ ਵਿੱਚ ਉਸ ਨੇ ਜੰਗ ਨੂੰ ਕਿਵੇਂ ਮਾਣਿਆ, ਉਹਦੇ ਉੱਪਰ ਕਿਤਾਬ ਲਿਖੀ ਜਾ ਸਕਦੀ ਹੈ। ਹਾਲੇ ਤਾਂ ਪੰਥ ਖੰਡਾਓ ਵਿੱਚ ਹੈ, ਪਰ ਉਸ ਬਾਜ ਦੀ ਪਰਵਾਜ਼ ਨੂੰ ਪੰਥ ਨੇ ਜ਼ਰੂਰ ਸਾਂਭਿਆ ਹੋਇਆ। ਸੋ ਇਹ ਸੀ ਜੀ ਬੀਬੀ ਸਿਮਰਨਜੀਤ ਕੌਰ ਤੇ ਇੱਕ ਯੋਧੇ ਦੀ ਕਹਾਣੀ ਜੋ ਅੱਸੀ ਨੱਬੇ ਦੇ ਦੌਰ ਵਿੱਚ ਜਿਉਏ, ਲੜੇ ਤੇ ਸ਼ਹੀਦੀ ਪ੍ਰਾਪਤ ਕਰ ਗਏ। ਸੋ ਐਸੇ ਤਰ੍ਹਾਂ ਦੀ ਵਾਰਤਾ ਲੈ ਕੇ ਕੱਲ੍ਹ ਫੇਰ ਮਿਲਾਂਗੇ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।